ਮੈਟਰ ਇਹ ਹੈ ਵੀ 3/4/24 ਨੂੰ ਏਐਸਆਈ ਸ਼ਮਸ਼ੇਰ ਸਿੰਘ ਥਾਣਾ ਸਦਰ ਖੰਨਾ ਪੋਸਟਡ ਹੈਗਾ, ਉਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਸਿੰਘ ਪੁੱਤਰ ਲੇਟ ਨਿਰਮਲ ਸਿੰਘ ਵਾਸੀ ਬਟਾਲਾ ਇੱਥੇ ਬਲਦੇਵ ਢਾਬਾ ਕੋਲ ਮੌਜੂਦ ਹੈਗਾ, ਵੀ ਉਹਦੇ ਕੋਲ ਵੈਪਨ ਹੈਗੇ ਨੇ। ਇਮੀਡੀਏਟਲੀ ਉਹਨੇ ਰੇਡ ਕਰਕੇ ਬਲਦੇਵ ਢਾਬੇ 'ਤੇ ਜਾ ਕੇ ਦੋਸ਼ੀ ਹਰਪ੍ਰੀਤ ਨੂੰ ਅਰੈਸਟ ਕੀਤਾ ਤੇ ਉਸ ਕੋਲੋਂ ਦੋ ਵੈਪਨ 315 ਬੋਰ ਤੇ ਇੱਕ ਦੇਸੀ 315 ਕੱਟਾ ਬਰਾਮਦ ਕਰਾਇਆ। ਉਸ 'ਤੇ FIR number 70 under section 25 Arms Act ਸਦਰ ਖੰਨਾ ਵਿਖੇ ਦਰਜ ਕੀਤੀ। ਅਗਲੀ ਤਫਤੀਸ਼ ਜਦੋਂ ਉਹਦੇ ਡੂੰਘਾਈ ਨਾਲ ਤਫਤੀਸ਼ ਕੀਤੀ ਤਾਂ ਫਿਰ ਇਹਨੇ ਇੱਕ ਹੋਰ ਦੱਸਿਆ ਹਰਪ੍ਰੀਤ ਸਿੰਘ ਨੇ ਕਿ ਮੇਰੇ ਕੋਲ ਇੱਕ ਵੈਪਨ ਹੋਰ ਹੈ। ਫਿਰ ਇਹ ਤਫਤੀਸ਼ ਲਈ ਅੱਗੇ ਸੀਆਈਏ ਖੰਨੇ ਨੂੰ ਤਫਤੀਸ਼ ਦੇ ਦਿੱਤੀ ਸੀ। ਫਿਰ ਅੱਗੇ ਇਹਨਾਂ ਦਾ ਥਾਣੇਦਾਰ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੇ ਬਟਾਲਾ ਰੋਡ ਅੰਮ੍ਰਿਤਸਰ ਤੋਂ ਇੱਕ ਪਰਮਜੋਤ ਸਿੰਘ ਪੁੱਤਰ ਹੰਸਾ ਸਿੰਘ ਹੈ, ਵੀ ਬਟਾਲੇ ਦਾ ਹੈਗਾ, ਫਿਰ ਇਹਦੇ ਤੋਂ ਇੱਕ 315 ਬੋਰ ਦਾ ਪਿਸਟਲ ਜਿਹੜਾ ਰਿਕਵਰ ਕੀਤਾ। ਇਹਨਾਂ ਦੋਨਾਂ ਕੋਲੋਂ ਤਿੰਨ ਵੈਪਨ ਹੈ ਇਹ ਜਿਹੜੇ ਰਿਕਵਰ ਹੋਏ ਨੇ, ਦੋ 315 ਬੋਰ ਦੇ ਤੇ ਇੱਕ ਦੇਸੀ 315 ਬੋਰ ਦਾ ਕੱਟਾ।
ਤੇ ਇਹਨਾਂ ਨੇ ਦੱਸਿਆ ਜੀ ਕਿੱਥੋਂ ਲੈ ਕੇ ਆਏ ਸੀ ਜਾਂ ਕੀ ਕਰਦੇ ਸੀ?
ਉਸ ਦੀ ਪੁੱਛਗਿੱਛ ਜਾਰੀ ਹੈ ਜੀ, ਪੁੱਛਗਿੱਛ ਜਾਰੀ ਹੈ। ਜੋ ਵੀ ਅੱਗੇ ਫੈਕਟਸ ਆਏ ਉਹ ਤੁਹਾਨੂੰ ਇਸ ਬਾਰੇ ਦੱਸਿਆ ਜਾਏਗਾ।
ਇਹਨਾਂ ਦੀ ਸਰ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਦਾ ਪਤਾ ਕਰ ਰਹੇ ਹਾਂ ਜੀ, ਇਹਨਾਂ ਦੇ ਪਿੱਛੇ ਕਿੰਨੇ ਕੁ ਪਰਚੇ ਦਰਜ ਨੇ। ਜੋ ਵੀ ਇਹਨਾਂ ਦੀ ਬੈਕਗ੍ਰਾਉਂਡ ਹੋਊਗੀ ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ।
ਕੰਮ ਕੀ ਕਰਦੇ ਨੇ ਜੀ ਵੈਸੇ?
ਬਸ ਇਹ ਵਿਹਲੜ, ਵਿਹਲੇ ਹੀ ਨੇ ਅਜੇ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਇੱਕ ਤਾਂ ਹੈਗਾ ਹਰਪ੍ਰੀਤ ਜਿਹੜਾ ਹੈਗਾ ਇਹ 30-35 ਸਾਲ ਦਾ ਹੈਗਾ ਤੇ ਦੂਜਾ ਵੀ ਤਕਰੀਬਨ ਇੰਨਾ ਕੁ ਹੈਗਾ।
ਤੇ ਕੋਰਟ 'ਚ ਪੇਸ਼ ਕਰ ਰਹੇ ਹੋ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ।
ਕਿੰਨੇ ਦਿਨ ਦਾ ਮਿਲਿਆ ਜੀ?
2 ਦਿਨ ਦਾ ਰਿਮਾਂਡ ਮਿਲਿਆ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਜਾ ਕੇ ਦੇਖੋ ਵੀ ਹੈ ਉੱਥੇ।